भारत बंद की कौल का जलंधर वालों नहीं मिलिया समर्थन ज्यादातर दुकान खुल देख श्री गुरु रविदास चौक विच धरना भी लगे गया पेश है न्यूज एक्स चैनल की एक खास रिपोर्ट ਹੋਰ ਖਬਰਾਂ ਵਾਸਤੇ ਦੇਖਦੇ ਰਹੋ న్యూਸ 86 ਚੈਨਲ ਆਵਾਜ਼ ਸੱਚ ਦੀ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਨੇ ਰਹੋ ਤਾਜ਼ੀ ਖਬਰਾਂ ਦੇ ਨਾਲ बड़े भाई मनोहर लाल महे जी भी आए हैं जी संत शिव श्री गुरदास जी सतगौरी सवित्री राई फोले करोड़ों दलितों के मसीहा भारत रत्न बाबा साहब डॉक्टर बी आर अंबेडकर इक्कीसवीं सदी के महानायक मान्यवर साहब श्री कानसी राम जी कई चरणों में श्रद्धा सुनार्पित करता हूं और यहां का विराजमान सभी साथियों को जय हिंद जय भारत साथ में ये नई बात जब जब हावी रहेगा पर नहीं है लेकिन सच्चाई है कि इतिहास में विधायक है कि हमारे महान ऋषि संदूक का वध रामचंद्र ने किया था कसूर को शिक्षित होना चाहते थे अपने समाज को जागरूक करना चाहते थे अपने हर और अधिकारों के लिए रोना सिखाना चाहते थे तो साथियों इस वजह से रामचंद्र ने हमारे महानषि संदूक का वध किया जो सूर्य प्रबंध से संबंधित थे उसके बाद जैसा संकुल में उसके बाद महाभारत में जो पात्र जो भी है काल्पनिक है लेकिन फिर भी वहां पर जो भी दिखाया इन्होंने कल्पना में भी हमारे महापुरुषों का हमारे अधिकारों का हनन किया हमारे महापुरुषों का मदन किया हमारे महाशिवरवीर एकात्र का अभिभागा था साथियों अभी थोड़े दिन पहले की बात है भारत रत्न की उपाधि से बाबा दादो किया जाता है बाहर जाते हैं विदेशों में हमारे जो राष्ट्राध्यक्ष मानूमी होते हैं वो तो कोरोना के साथ अगर भगवान बौद्ध की स्टेच्यू देते हैं फोटो देते हैं और कहते हैं बौद्ध की कंट्री से आ जाए लेकिन हकीकत क्यों करते हैं यहां पे दमन करते हैं उनके बौद्ध के विचारों का ताकि में बाबा साहब की प्रतिमा लोकसभा में संसद हॉल सेंट्रल हॉल में लगी इन मनवादी सरकारों ने तो इतना हनन हर जगह पर इनके के हमारे प्रति देश की भावना भरी हुई है बाबा साहब कहा करते थे कि वो मनवादी लोग जब तब हमारे अधिकारों का हनन करेंगे अगर इनकी इच्छा थी तो डायरेक्ट अगर इच्छा जाए अपने बचाव करिए तो पद को आगे ਬਹੁਤ ਬਹੁਤ ਧੰਨਵਾਦ ਜੀ ਸਾਡੇ ਸਰਕਾਰ ਦੇ ਸਾਥੀ ਬਰਮਾਰੀ ਜੀ ਸਾ ਬੇਤੀ ਕਰਾਂਗਾ ਡਾਕਟਰ ਮੇਟਾ ਖੇਤ ਦਾ ਮਾਰਕਸ ਕਲਿਟੀ ਤੋਂ ਸਾਡੇ ਸਰਕਾਰ ਦੇ ਸਾਥੀ ਡਾਕਟਰ ਸੁਰੇਂਦਰ ਜੀ ਉਹ ਵੀ 2 ਮਿੰਟ ਦੇ ਲਈ ਆਉਣ ਆਪਣੀ ਹਾਜ਼ਰੀ ਬਣ ਡਾਕਟਰ ਸੁਰੇਂਦਰ ਜੀ ਸਾਰੇ ਸਤਕਾਰਯੋਗ ਜ਼ਿੰਦਾਂ ਜ਼ਮੀਰਾਂ ਵਾਲੇ ਸਾਥੀਆਂ ਨੂੰ ਜੈ ਭੀਮ ਜੈ ਭਾਰਤ ਕਿਉਂਕਿ ਜਿਹੜੇ ਇੱਥੇ ਪਹੁੰਚੇ ਆ ਸਾਰੇ ਜਿੰਦਾਂ ਜ਼ਮੀਰਾਂ ਵਾਲੇ ਪਹੁੰਚੇ ਆ ਸਾਥਿਓ ਇਹ ਗੱਲ ਇਨਕ ਨਹੀਂ ਹੈਗੀ ਕਿ ਉਹਨਾਂ ਨੇ ਇੱਕ ਸਾਨੂੰ ਸਾਡੇ ਰੈਜ਼ਰਵੇਸ਼ਨ 'ਤੇ ਹਮਲਾ ਕੀਤਾ ਗੱਲ ਇਨਕ ਨਹੀਂ ਹੈਗੀ ਇਹਨੂੰ ਵੱਡੇ ਪਰਸਪੈਕਟਿਵ 'ਚ ਦੇਖਣਾ ਪੈਣਾ ਆ ਵੱਡੇ ਪਰਸਪੈਕਟਿਵ 'ਚ ਕੀ ਦੇਖਣਾ ਪੈਣਾ ਆ ਕਿ ਉਹਨਾਂ ਨੇ ਦੇਖਿਆ ਕਿ ਇਹ ਕੋਈ ਨਹੀਂ ਕਲਾਸ ਹੈ ਕੋਈ ਨਹੀਂ ਜਮਾਤ ਜਿਹੜੀ ਲਗਾਤਾਰ ਇਹਨੂੰ ਚੈਲੰਜ ਕਰ ਰਹੀ ਹੈ ਇਹਨਾਂ ਦੇ ਪੋਲੀਟੀਕਲ ਸਿਸਟਮ ਨੂੰ ਚੈਲੰਜ ਕਰ ਰਹੀ ਹੈ ਇਹਨਾਂ ਦੇ ਰਾਜਨੀਤਿਕ ਸਿਸਟਮ ਨੂੰ ਚੈਲੰਜ ਕਰ ਰਹੀ ਹੈ ਇਹਨਾਂ ਦੇ ਧਾਰਮਿਕ ਸਿਸਟਮ ਨੂੰ ਚੈਲੰਜ ਕਰ ਰਹੀ ਹੈ ਇਹਨਾਂ ਦੀ ਮਰਦ ਵਿਵਸਥਾ ਨੂੰ ਚੈਲੰਜ ਕਰ ਰਹੀ ਆ ਇਹਨਾਂ ਦੇ ਸਮਾਜਿਕ ਸਿਸਟਮ ਨੂੰ ਚੈਲੰਜ ਕਰ ਰਹੀ ਆ ਔਰ ਹੁਣ ਸਾਡੇ ਸਾਥੀ ਕੋਲੈਜੀ ਸਿਸਟਮ ਦੇ ਚਾਕੇ ਉੱਥੇ ਵੀ ਇਹਨਾਂ ਨੂੰ ਚੈਲੰਜ ਦੇ ਰਹੇ ਆ ਸੋ ਅਲੱਗ-ਅਲੱਗ ਪਲੇਟਫਾਰਮ ਦੇ ਉੱਪਰ ਅਸੀਂ ਇਹਨਾਂ ਨੂੰ ਚੈਲੰਜ ਦੇ ਰਹੇ ਆ ਸੋ ਇਹ ਇੱਕ ਇਹੋ ਜਿਹਾ ਸਟਾਰ ਹੈ ਜਿਹਦੇ ਵਿੱਚ ਇਹ ਉਹਨਾਂ ਨੂੰ ਉਹ ਢੜੀਆਂ ਕੋਈ 407 ਚਾਹਤਾ ਹੈ ਫਿਰ ਇੰਡੀਆ ਦੇ ਵਿੱਚ ਜਿਹੜੀਆਂ ਇਹਨਾਂ ਨੂੰ ਚੈਲੰਜ ਦੇ ਰਹੀਆਂ ਆ ਔਰ ਇਹਨਾਂ ਦੇ ਹਰ ਜਿਹੜੇ ਸ਼ਰੰਤ ਸਿੰਘ ਨੂੰ ਸਮਝਦੀਆਂ ਆ ਉਹ ਉਹਦਾ ਮੂੰਹ ਤੋੜ ਜਵਾਬ ਦਿੰਦੀਆਂ ਆ ਉਹ ਜਿਹੜੀ ਇੱਕ ਐਸਟੈਬਲਿਸ਼ਮੈਂਟ ਜਿਹੜੀ ਹੋਣ ਵਾਲੀ ਆ ਉਹਨੂੰ ਖਤਮ ਕਰਨ ਦੀ ਗੱਲ ਹੈ ਇਹ ਕੇ ਕੇ ਈਡੀ ਗੱਲ ਨਹੀਂ ਹੈਗੀ ਮਤਲਬ ਜੇ ਹੁਣ ਸਾਡੇ ਕੁਝ ਭਾਗ ਜਿਹੜੇ ਆ ਉਹ ਇਹ ਕਮੇਟੀ ਅੱਜ ਅਸੀਂ ਵਰਗੀ ਕਰਨ ਦਾ ਵਿਰੋਧ ਕਰ ਰਹੇ ਆ ਇਹ ਨਹੀਂ ਹੈ ਵਰਗੀ ਕਰਨ ਦਾ ਵਿਰੋਧ ਜਿਹੜਾ ਆ ਉਹ ਹੈ ਉਸੇ ਚੋਣ ਦੀ ਵਰਗੀ ਕਰਨੋਂ ਆਵੇ ਪਰ ਵਰਗੀ ਕਰਨ ਦੇ ਸਿੱਟੇ ਚੋਲੇ ਆ ਕਿ ਵਰਗੀ ਕਰਨ ਕਰੇ ਅਸੀਂ ਕਿੱਥੇ ਆਉਂਗੇ ਉਹ ਵਰਗੀ ਕਰੋ ਉੱਪਰੋਂ ਨਾ ਕੇ ਥਲੇ ਤੋਂ ਕਰ ਸਾਰੇ ਰੱਖੋਲੇ ਉੱਪਰ ਪਰਮ ਤੋਂ ਸ਼ੁਰੂ ਹੋ ਜਾਓ ਪਰ ਆਖਰ ਆਖਰ ਨਾਸਟਾ ਆ ਅਕੀਰ ਕਰ ਗਿਣਤੀ ਕਰ ਲੋ ਕਿ ਕਿਹੜੀ ਜਾਤ ਦਾ ਬੰਦਾ ਕਿੰਨੇ ਪਰਸੈਂਟ ਆ ਉਹ ਹਿਸਾਬ ਨਾਲ ਉਹ ਜਿਹੜੀ ਹੈ ਉਹ ਰੈਜ਼ੋਲੂਸ਼ਨ ਦੇ ਦਿਓ ਪਰ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਸਾਨੂੰ ਪੜਨ ਵਾਸਤੇ ਸਾਡੇ ਵਿੱਚ ਬੜੀ ਬੰਦਾ ਸ਼ੁਭਵਾਦ ਛੱਡ ਦਿੱਤਾ ਪਰ ਆਪ ਸਾਰੇ ਸਾਰੇ ਇੱਕ ਜੁਟੇ ਰਹੇ ਸੋ ਇਹ ਕੋਈ ਛੋਟੀ ਜਿਹੀ ਗੱਲ ਨਹੀਂ ਵਾਰ-ਵਾਰ ਸਾਡੇ ਮਹਾਪਰਧਾਨ ਨੇ ਗੱਲ ਕੀਤੀ ਬੰਦਾ ਸੇ ਡਾਕਟਰ ਟੀਮਾ ਹੁੰਦੇ ਸੀ ਕਰ ਨੇ ਸਾਡੀਆਂ ਜਿਹੜੀਆਂ ਜਾਤਾਂ ਵਿਖਰੀਆਂ ਹੋਣੀਆਂ ਸੀ ਜੀਆਂ ਹਰ ਨੂੰ ਇਕੱਠਾ ਕੀਤਾ ਅਸੀਂ ਦਾ ਨਾਮ ਦਿੱਤਾ ਕਿ ਯਰ ਐਸਸੀ ਦਾ ਪਲੇਟਫਾਰਮ ਦਿੱਤਾ ਜੇ ਤੋ ਸਾਰੇ ਤੁਸੀਂ ਲੋਗ ਅੱਜ ਇਕੱਠੇ ਇੱਕ ਪਲੇਟਫਾਰਮ ਦੇ ਉੱਪਰ ਆ ਗਏ ਕਦੀ ਸਾਡੇ ਆਪਣੇ ਸਭ ਕੰਸ਼ੀਆਂ ਨੂੰ ਉਹਨਾਂ ਨੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਮੈਨੂੰ ਇਕੱਠੇ ਕਰਾਂ ਸਾਡੇ ਬਹੁਤਿਆਂ ਦਾ ਨਾਮ ਦਿੱਤਾ ਕਿ ਜਿਹੜਾ ਐਸਸੀ ਐਸਟੀ ਓਬੀਸੀ ਮਾਨਵਤਾ ਔਰ ਜਿਹੜੇ ਘੱਟਿੰਦੀ ਲੋਗ ਆ ਛੱਡੇ ਅਪਰਮਾਜ ਦੇ ਵਿੱਚ ਵੀ ਗਰੀਬ ਲੋਗ ਆ ਉਹ ਇੱਕ ਪਲੇਟਫਾਰਮ ਨੇ ਬਣਾਇਆ ਜਣ ਔਰ ਇਹ ਜਿਹੜੇ ਅਸੀਂ ਲੱਗਿਆ ਹੋਏ ਆ ਇਹ ਸਮਾਜ ਜੋੜੋ ਤੇ ਕਰਦੀ ਕੋੜੋ ਕਰਦੀ ਕੋੜ ਕੇ ਸਮਾਜ ਜੋੜਨਾ ਕੰਮ ਜਿਹੜਾ ਸਾਡੇ ਸਰਤਾ ਮਾਹ ਪ੍ਰਧਾਨ ਨੇ ਕੀਤਾ ਇਹ ਲਗਾਤਾਰ ਕੰਮ ਚੱਲਦਾ ਆਇਆ ਸਾਡੇ ਕੋ ਫੀਟਿੰਗ ਦੀ ਤੁਹਾਨੂੰ ਉਸ ਦਾ ਦੇ ਦੇਗਾ ਪਰ ਗਰਾਊਂਡ ਦੇ ਉੱਪਰ ਜਿਹੜਾ ਅਸੀਂ ਇਹ ਕੰਮ ਬਣਾ ਲਗਾਤਾਰ ਚੱਲਦਾ ਆਇਆ ਸਾਰਥਿਕ ਲੈਵਲ ਤੇ ਪਰ ਅਸੀਂ ਕੰਮ ਕਰ ਰਹੇ ਆ ਤਾਂ ਵੀ ਲੈਵਲ ਤੇ ਕੰਮ ਹੋ ਰਿਹਾ ਆ ਪਰ ਉਹ ਚੀਜ਼ਾਂ ਨੂੰ ਹੁਣ ਸ਼ਕਲ ਦੇਣ ਵਾਸਤੇ ਤਾਂ ਕਿ ਇਹਨੂੰ ਥੋੜਾ ਖੜਨਾ ਹੋਵੇ ਇਹਨਾਂ ਨੇ ਉਹ ਜਾਤਾਂ ਦੀਆਂ ਕੰਧਾਂ ਨੂੰ ਮਸਤਵਾਦ ਨੂੰ ਕੰਮਾ ਦੇ ਜਿਹੜੀਆਂ ਅਸੀਂ ਹੋਈ ਹੋਈ ਛੋਟੇ ਸੀਗੇ ਉਹ ਕੰਨਾਂ ਨੂੰ ਦੁਬਾਰਾ ਲੱਭਣ ਕਰਵਾਉਣ ਵਾਸਤੇ ਇਹਨਾਂ ਨੇ ਵਰਗੀ ਕਰਤਾ ਨਾਮ ਦਿੱਤਾ ਆਜੇ ਕਿਰੀਮੀ ਲੈ ਲੈ ਕਿਰੀਮੀ ਲੈ ਲੈ ਇੱਕ ਆਰਗੇਨਸੇਸ਼ਨ ਅੰਦਰ ਆ ਸਾਡ ਨਾਲ ਕੇ ਮਿਲਾ ਕੀਤਾ ਜਾ ਰਿਹਾ ਹੈ ਕਿ ਤੁਹਾਡੇ ਵਿੱਚੋਂ ਜਿਹੜਾ ਤੇ ਬੰਦਾ ਆਪਣੇ ਬੱਚੇ ਨੂੰ ਕੋਈ ਵੀ ਐਕਟ ਕਰਵਾ ਸਕਦਾ ਕੋਈ ਇੰਡੀਅਨ ਨਹੀਂ ਕਰਵਾ ਸਕਦਾ ਕੋਈ ਐਮਬੀਏ ਸਰਵਾ ਸਕਦਾ ਕੋਈ ਡਾਕਟਰੀ ਕਰਵਾ ਸਕਦਾ ਕੁਝ ਵੀ ਕਰਵਾ ਸਕਦਾ ਉਹ ਉਸ ਦੇ ਬਾਅਦ ਆ ਪਰਉਣੀ ਇਹ ਕਹਦਾ ਕਿ ਤੁਸੀਂ ਕ੍ਰੀਮੀ ਲੇਅ ਵਿੱਚ ਆ ਤੇ ਤੁਹਾਨੂੰ ਇਹਦਾ ਫਾਇਦਾ ਨਹੀਂ ਮਿਲਣਾ ਹੈਗਾ ਇਹਨਾਂ ਜਿਹੜਾ ਇਹਨੂੰ ਆ ਜਿਹੜਾ ਉਹਨੂੰ ਆ ਜਿਹੜਾ ਸਭੂ ਥੱਲੇ ਬਿਠਾਇਆ ਇਹਨਾਂ ਕਹਿੰਦੇ ਉਹਨੂੰ ਆ ਜਿਹੜਾ ਆਪਣੇ ਬੱਚੇ ਨੂੰ ਦੱਸੀ ਤੋਂ ਪਰਮਨੀਤ ਲੈ ਕੇ ਜਾ ਸਕਦਾ ਤੋਂ ਕਹਿਣ ਦਾ ਮਤਲਬ ਇਹ ਹੈ ਇਹਨਾਂ ਦਾ ਇੱਕ ਪੁਲਾ ਵਾਈਟ ਬਣ ਜਾਵੇ ਇੱਕ ਖਾਲੀ ਹੋ ਜਾਵੇ ਤਾਂ ਕਿ ਸਿੱਟਾ ਇਹਨਾਂ ਨੂੰ ਕਿਸੇ ਇੱਕ ਤਰੀਕੇ ਨਾਲ ਜਾਣ ਨਾਲ ਜਿਹੜਾ ਲੈ ਸਕਦਾ ਆ ਉਹਨੂੰ ਮਨਾ ਕਰਦਾ Shiv Mahima Films and Productions Music videos, ad films, modeling photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films mobile 98551 71082. ਤੁਸੀਂ ਦੇਖ ਰਹੇ ਹੋ ਨਿਊਜ਼ 86 ਚੈਨਲ ਆਵਾਜ਼ ਸੱਚ ਦੀ